ਭਰਾ ਹੀ ਬਣਿਆ ਭਰਾ ਦੇ ਖੂਨ ਦਾ ਪਿਆਸਾ।
ਪਈ ਹੈ, ਸਾਡਾ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਪਹਿਲਾਂ ਮੋਟਰ ਪੱਟ ਕੇ ਘਰੇ ਲੈ ਗਿਆ, ਹੁਣ ਖੂਹੀ ਨੱਪਦਾ ਸੀ। ਤਾਂ ਅਸੀਂ ਆ ਵੀ ਜਿੰਨਾ ਚਿਰ ਕੋਰਟ ਨੇ ਕੁਛ ਫੈਸਲਾ ਸੁਣਾਦਾ, ਓਨਾ ਚਿਰ ਤੱਕ ਕੋਈ ਨਹੀਂ ਨੱਪ ਸਕਣਾ। ਇਹਨਾਂ ਦੇ ਬਾਵਜੂਦ ਮੈਂ ਰੋਕਿਆ ਤੇ ਉਹਨਾਂ ਨੇ ਪਹਿਲਾਂ ਮੈਨੂੰ ਫੜ ਕੇ ਕੁੱਟਮਾਰ ਕੀਤੀ, ਮੈਨੂੰ ਥੱਲੇ ਨੱਪ ਲਿਆ ਨਗਾਰ ਦੇ ਵਿੱਚ।
ਦੇਖੋ ਮੋਟਰ ਦੀ ਵੰਡ ਨੂੰ ਲੈ ਕੇ ਹੋਏ ਗੁੱਥਮ ਗੁੱਥੀ।
ਮੈਂ ਅੱਜ ਖੇਤ ਚੱਲਿਆ ਜ਼ਮੀਨ ਨੂੰ, ਰਾਹ ਮੇਰੀ ਜ਼ਮੀਨ ਨੂੰ ਜਾਂਦਾ ਹੈ। ਉੱਥੇ ਨਾ ਰਾਹ ਮੇਰੀ ਜ਼ਮੀਨ ਦੇ ਵਿੱਚ ਟਾਹ ਲਿਆ ਨਾ ਮੈਨੂੰ, ਮੇਰੀ ਜ਼ਮੀਨ ਤੇ ਕਬਜ਼ਾ ਕਰਦੇ ਸੀ, ਜਾਣ ਨਹੀਂ ਦਿੰਦੇ ਸੀ ਮੈਨੂੰ।
ਇੱਕ ਦੂਜੇ ਦੀ ਕੀਤੀ ਕੁੱਟਮਾਰ।
ਮੋਟਰ ਕਦਾ ਬੰਦ ਪਈ ਸੀ ਤੇ ਅਸੀਂ ਆਖਿਆ ਵੀ ਆਪਾਂ ਸਾਂਝੀ ਕੋਰਟ ਫੈਸਲਾ ਜੋ ਕਰੇਗਾ ਆਪਾਂ ਨੂੰ ਮਨਜ਼ੂਰ ਹੈ। ਆਪਾਂ ਕਿਵੇਂ ਪਰ ਇੱਕ ਨੇ ਮੋਟਰ ਪਹਿਲਾਂ ਪੱਟ ਕੇ ਆ ਤੇ ਧੱਕੇ ਤੋੜੇ ਨਾਲ ਲੈ ਗਿਆ, ਮੋਟਰ ਪੱਟ ਕੇ ਸਾਰਾ ਕੁਛ ਆਦੇ ਘਰੇ ਰੱਖ ਕੇ।
ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਜ਼ਮੀਨ ਦੀ ਵੰਡ ਦੇ ਮਾਮਲੇ ਰੋਜ਼ਾਨਾ ਵੇਖਣ ਨੂੰ ਮਿਲਦੇ ਨੇ ਅਤੇ ਵੰਡ ਦੌਰਾਨ ਭਰਾਵਾਂ ਦੇ ਹੀ ਆਪਸੀ ਝਗੜੇ ਹੋ ਜਾਂਦੇ ਨੇ ਅਤੇ ਭਰਾ ਹੀ ਭਰਾ ਦਾ ਵੈਰੀ ਬਣ ਜਾਂਦਾ ਹੈ। ਕਿਉਂਕਿ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ FIROZPUR ਦੇ ਕਸਬਾ ਮਮਦੋਟ ਦੇ ਪਿੰਡ ਕੰਧਵਾਲਾ ਵਾਲੀਆਂ ਤੋਂ ਇੱਕ ਸੋਸ਼ਲ ਮੀਡੀਆ ਤੇ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮੋਟਰ ਦੀ ਵੰਡ ਨੂੰ ਲੈ ਕੇ ਭਰਾ ਹੀ ਭਰਾ ਦੇ ਖੂਨ ਦਾ ਪਿਆਸਾ ਬਣੇ ਹੋਏ ਨੇ। ਜਾਣਕਾਰੀ ਮੁਤਾਬਿਕ ਪਿੰਡ ਕੰਧ ਸਿੰਘ ਵਾਲਾ ਵੱਲੀਆਂ 'ਚ ਮੋਟਰ ਦੀ ਵੰਡ ਨੂੰ ਲੈ ਕੇ ਤਿੰਨ ਭਰਾਵਾਂ 'ਚ ਲੜਾਈ ਹੋ ਗਈ ਅਤੇ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੁੰਦਿਆਂ ਇੱਕ ਦੂਜੇ ਦੀ ਕੁੱਟਮਾਰ ਕੀਤੀ ਗਈ। ਇੱਥੇ ਤੱਕ ਜਨਾਨੀਆਂ ਵੀ ਖਿੱਚ ਧੂਹ ਅਤੇ ਕੁੱਟਮਾਰ ਕੀਤੀ ਗਈ। ਇਸ ਦੌਰਾਨ ਤਿੰਨੇ ਭਰਾ ਹੀ ਜ਼ਖਮੀ ਨੇ ਅਤੇ FIROZPUR ਦੇ ਕਸਬਾ ਮਮਦੋਟ ਦੇ ਸਿਵਲ ਹਸਪਤਾਲ 'ਚ ਜੇਰੇ ਇਲਾਜ ਨੇ। ਇਸ ਸੰਬੰਧੀ ਸਿਵਲ ਹਸਪਤਾਲ ਵਿੱਚ ਦਾਖਲ ਭਰਾ ਨੇ ਜਾਣਕਾਰੀ ਦਿੰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਪਰਮਜੀਤ ਸਿੰਘ ਹੈ ਨਾਂ ਜੀ। ਹਾਂਜੀ, ਪੈਰ ਜੀ ਮੈਂ ਹੈਂਡੀਕੈਪ ਹਾਂ ਜੀ। ਤੇ ਅੱਜ ਸਵੇਰੇ ਨਾ ਸਾਡਾ ਝਗੜਾ ਹੋਇਆ ਸੀ ਜੀ। ਹਾਂਜੀ, ਰਾਹ ਦਾ ਰੌਲਾ ਸੀ ਜੀ, ਤੇ ਵਿੱਚ ਸਾਡੇ ਰਾਹ ਦੇ ਮੋਟਰ ਹੈਗੀ ਸਾਡੀ ਸਾਂਝੀ ਲੱਗੀ ਵੀ ਬਾਪ ਦੇ ਸਾਡੀ ਨਾ ਚੱਲਦੀ ਏ। ਉਹ ਮੋਟਰ ਅੱਜ 3 ਮਹੀਨੇ ਹੋ ਗਏ ਬੰਦ ਪਈ ਹੈ, ਸਾਡਾ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਕੇਸ ਚੱਲਣ ਦੇ ਬਾਵਜੂਦ ਹੁਣ 25 ਜੁਲਾਈ ਤਰੀਕ ਹੈ ਸਾਡੀ। ਉਹਨਾਂ ਨੇ ਕਿਹਾ ਵੀ ਪਹਿਲਾਂ ਮੋਟਰ ਪੱਟ ਕੇ ਘਰੇ ਲੈ ਗਿਆ, ਹੁਣ ਖੂਹੀ ਨੱਪਦਾ ਸੀ। ਅਸੀਂ ਆ ਵੀ ਜਿੰਨਾ ਚਿਰ ਕੋਰਟ ਨੇ ਕੁਛ ਫੈਸਲਾ ਸੁਣਾਦਾ, ਓਨਾ ਚਿਰ ਤੱਕ ਕੋਈ ਨਹੀਂ ਨੱਪ ਸਕਣਾ। ਇਹਨਾਂ ਦੇ ਬਾਵਜੂਦ ਮੈਂ ਰੋਕਿਆ ਤੇ ਉਹਨਾਂ ਨੇ ਪਹਿਲਾਂ ਮੈਨੂੰ ਫੜ ਕੇ ਕੁੱਟਮਾਰ ਕੀਤੀ, ਮੈਨੂੰ ਥੱਲੇ ਨੱਪ ਲਿਆ ਨਗਾਰ ਦੇ ਵਿੱਚ। ਉਹਨਾਂ ਜਿਹੜੇ ਮੇਰੇ ਵੱਡੇ ਭਰਾ ਦੋਵੇਂ ਮੈਨੂੰ ਛਡਾਵਣ ਆਏ ਨੇ, ਮੈਨੂੰ ਤਾਂ ਥੱਲੋਂ ਉੱਠਿਆ ਹੀ ਨਹੀਂ ਗਿਆ। ਆ ਪਿੱਛੋਂ ਸਾਰੇ ਮੇਰੇ ਕੱਪੜੇ ਲਿਬੜੇ ਆ। ਇਹਨਾਂ ਨੇ ਛਡਾਉਣ ਆਏ ਨੇ, ਇਸ ਭਰਾ ਦੇ ਫਿਰ ਇੱਟਾਂ ਮਾਰੀਆਂ ਨੇ ਛਾਤੀ ਤੇ, ਇੱਕ ਆ ਪੈਰ ਦੀ ਉਂਗਲ ਹੁੰਦੀ ਟੁੱਟ ਗਈ ਏ ਤੇ ਇਹਨਾਂ ਸੱਟਾਂ ਲੱਗ ਗਈਆਂ। ਫਿਰ ਸਾਡੀ ਲੇਡੀ ਦੇ ਕੱਪੜੇ ਪਾੜਤੇ ਨੇ ਸਾਰਿਆਂ ਦੇ।
ਹਾਂਜੀ, ਮੌਕੇ ਤੇ ਵੀਡੀਓ ਵੀ ਬਣੀ ਹੈ।
ਜਦੋਂ ਆਏ ਨੇ ਕੁੱਟਣ
ਹਾਂਜੀ, ਕੁੱਟਣ ਆਏ ਨੇ। ਫਿਰ ਉਹਨਾਂ ਦੇ ਇੱਕ ਮੁੰਡੇ ਨੇ ਫੋਨ ਕੀਤਾ ਵੀ ਹਾਦੀ ਤੁਸੀਂ ਘਰੇ ਰਹੋ, ਸਾਡਾ ਗੁੰਡਾਗਰਦੀ ਦੀ ਟੀਮ ਆਂਦੀ ਵੀ ਚੰਡੀਗੜ੍ਹੋਂ। ਇੱਕ ਉਹਨਾਂ ਦੇ ਜਵਾਈ ਨੇ ਧਮਕੀ ਦਿੱਤੀ ਹੈ ਵੀ ਅਸੀਂ ਗੁੰਡੇ ਲੈ ਕੇ ਲੱਗ ਜਾਣੇ ਆ। ਹੁਣ ਅੱਗੋਂ ਸਾਡਾ ਸਾਰਾ ਰਾਹ ਬੰਦ ਕੀਤਾ ਵਾ ਜੀ, ਇੱਟਾਂ ਲੱਗੀਆਂ ਨੇ ਪੰਚਾਇਤ ਦੀਆਂ, ਉਹ ਰਾਹ ਅੱਗੋਂ ਬੰਦ ਕੀਤੀ ਬੈਠਾ। ਅਸੀਂ ਹੁਣ ਵਿੱਚੋਂ ਖੇਤਾਂ ਦੇ ਮੋਟਰਸਾਈਕਲ ਕੱਢ ਕੁੱਢ ਕੇ ਇੱਧਰ ਆਏ ਆ ਜੀ।
ਜਾਂਚ ਹੋਣੀ ਚਾਹੀਦੀ
ਹਾਂ, ਬਿਲਕੁਲ ਜੀ, ਜਾਂਚ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਕੱਲਾ ਬੰਦਾ ਬਹੁਤ ਹੱਥ ਚੱਕੀ ਫਿਰਦਾ ਹੈ। ਇਹਨਾਂ ਦੇ ਤਿੰਨ ਪੁੱਤਰ ਨੇ, ਉਹਨਾਂ ਹੌਸਲੇ ਤਿੜਦਾ ਹੈ। ਮੇਰੇ ਚਾਰ ਬੇਟੀਆਂ ਨੇ, ਆਂਦਾ ਤੈਨੂੰ ਮਾਰ ਦੇਣਾ, ਤੇਰਾ ਉਹ ਕਰ ਦੇਣਾ। ਮੈਨੂੰ ਧਮਕੀਆਂ ਵੇਲੇ ਟਾਈਮ ਹੀ ਮਿਲਦੀਆਂ ਰਹੇ। ਲੱਗਦਾ ਭਰਾ ਹੈ ਪਰ ਭਰਾ ਨਹੀਂ ਗਾ। ਹਾਂਜੀ।
ਕੀ ਨਾਮ ਤੁਹਾਡਾ?
ਸਵਾਰਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਵਾਲੀਆਂ ਕਮਾਲ ਦੀ ਨਿਆਜ਼ੀਆਂ ਦੇ ਰਹਿਣ ਵਾਲੇ, ਪਿੰਡ ਕੰਧਾਵਲੀ।
ਹਾਂ, ਕੁੱਟਮਾਰ ਕਿੰਨੇ ਕੀਤੀ ਤੇ ਕਿਉਂ?
ਇਹ ਮੇਰੇ ਭਰਾਵਾਂ ਕੀਤੀ ਕੁੱਟਮਾਰ।
ਜ਼ਮੀਨ ਨੂੰ ਲੈ ਕੇ?
ਮੈਂ ਅੱਜ ਖੇਤ ਚੱਲਿਆ ਜ਼ਮੀਨ ਨੂੰ, ਰਾਹ ਮੇਰੀ ਜ਼ਮੀਨ ਨੂੰ ਜਾਂਦਾ ਹੈ, ਉੱਥੇ ਨਾ ਰਾਹ ਮੇਰੀ ਜ਼ਮੀਨ ਦੇ ਵਿੱਚ ਢਾਹ ਲਿਆ ਨਾ ਮੈਨੂੰ। ਮੈਂ ਮੇਰੀ ਜ਼ਮੀਨ ਤੇ ਕਬਜ਼ਾ ਕਬਜ਼ਾ ਕਰਦੇ ਸੀ, ਜਾਣ ਨਹੀਂ ਦਿੰਦੇ ਸੀ ਮੈਨੂੰ।
ਕੌਣ ਜਾਣਦਾ?
ਇਹ ਮੇਰੇ ਭਰਾ।
ਕੀ ਰੌਲਾ ਕੀ ਸੀਗਾ? ਰਾਹ ਦਾ ਰੌਲਾ?
ਰੌਲਾ ਕੋਈ ਵੀ ਨਹੀਂ ਆਇਆ ਸੀ। ਮੇਰੇ ਪਿਓ ਦੀ ਮਾਲਕੀ ਪੈਲੀ ਸੀ, ਰਾਹ ਉੱਥੋਂ ਦਿੱਤਾ ਮੇਰੇ ਪਿਓ ਨੇ ਸਾਨੂੰ, ਤੇ ਉਸ ਲੰਘਣ ਲੱਗਾ ਤੇ ਨਟਾ ਲਿਆ ਮੈਨੂੰ।
ਰਾਹ 'ਚ ਘੇਰ ਕੇ ਕੁੱਟਮਾਰ ਕੀਤੀ?
ਮੇਰੀ ਜ਼ਮੀਨ ਦੇ ਵਿੱਚ।
ਕੁੱਟਮਾਰ ਕੀਤੀ?
ਹਾਂ।
ਤੇ ਜਦੋਂ ਪਰਿਵਾਰ ਦਾ ਛੁਡਾਉਣ ਆਇਆ?
ਨੂੰਹਾਂ ਮੇਰੇ ਛਡਾਵਣ ਆਈਆਂ ਨੇ, ਮੇਰੇ ਨੂੰਹਾਂ ਨੂੰ ਕੁੱਟਿਆ ਨੇ, ਜੁੰਡੇ ਪੱਟੇ ਨੇ, ਬੱਚਿਆਂ ਦੇ ਘਰੇ ਕੁੱਟਾ ਨੇ। ਮੇਰੀ ਨੂੰਹ ਬੱਚਾ ਹੁਣ ਉਹਨੇ ਕਿਹੜੀ ਲੱਤਾਂ ਮਾਰੀਆਂ ਤਰੂਈ ਫੇਰ ਨੇ।
ਗਰਭਵਤੀ?
ਹਾਂਜੀ।
ਉਹਦੇ ਨਾਲ ਵੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਜ਼ਿਆਦਾ ਕੀਤੀ ਨੇ। ਲੀੜੇ ਕੱਪੜੇ ਨੂੰਹਾਂ ਦੇ ਸਾਰੇ ਪਾੜ ਤੇ ਨੇ, ਮੇਰੇ ਪਾੜ ਤੇ ਨੇ ਲੀੜੇ ਕੱਪੜੇ।
ਉਹ ਰੌਲਾ ਰਾਹ ਦਾ ਹੀ ਹੈ?
ਰਾਹ ਦੇ ਰੌਲਾ ਹੈ, ਕੁੱਟਮਾਰ ਬੜੀ ਕੀਤੀ ਨੇ ਜ਼ਿਆਦਾ। ਤੇ ਮੈਨੂੰ ਕਹਿੰਦੇ ਥਾਣੇ ਜਾਏਗਾ, ਥਾਣੇ ਥਾਣਾ ਮੁੱਲ ਲੈ ਲੈਂਦੇ ਪੈਸੇ ਵਾਲੇ ਆ, ਸਾਡਾ ਪੈਸਾ ਚੱਲਦਾ ਹੈ।
ਕਿਸ ਤਰ੍ਹਾਂ ਦਾ ਨੁਕਸਾਨ?
ਕਹਿੰਦੇ ਤੂੰ ਸਾਡਾ ਕਰਿਆ ਦਾ ਜਿੱਥੇ ਮਰਜ਼ੀ ਦਾਖਲ ਹੋਇਆ ਤਾਂ ਕੁਛ ਬਣ ਨਹੀਂ ਦੇਣਾ ਅਸੀਂ। ਤੇ ਥਾਣੇ ਵੀ ਦਰਖਾਸਤ ਦੇ ਆਏ ਨੇ ਹੁਣ। ਅੱਗੇ ਹੀ ਮੇਰੇ ਤੇ ਦਰਖਾਸਤ ਦਿੱਤੀ ਨੇ, ਫਿਰ ਮੇਰੇ ਤੇ ਕੋਰਟ 'ਚ ਵੀ ਕੇਸ ਲਾਇਆ ਨੇ, ਕੋਰਟ 'ਚ ਕੇਸ ਚੱਲਦਾ ਮੇਰਾ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਕਾਰਵਾਈ ਕਰਨ ਸਖਤ ਸਜ਼ਾ ਹੋਣੀ ਚਾਹੀਦੀ ਇਸ ਗੱਲ ਦੀ, ਜਿਹੜੇ ਨਜਾਇਜ਼ ਮੇਰੇ ਗਲ ਪਏ ਨੇ, ਨੂੰਹਾਂ ਨੂੰ ਕੁੱਟਿਆ ਨੇ, ਬੱਚਿਆਂ ਨੂੰ ਕੁੱਟਿਆ ਨਿੱਕਿਆ ਨਿੱਕਿਆਂ ਨੂੰ। ਮੈਨੂੰ ਤਰੂਈ ਫਿਰੇ ਨੇ, ਨੂੰਹ ਦੇ ਪੇਟ ਬੱਚਾ ਹੋਣ ਵਾਲਾ ਸੀ, ਉਹਨੂੰ ਤਰੂਈ ਫਿਰੇ ਨੇ ਪੱਠਿਆਂ ਦੇ ਵਿੱਚ, ਲੱਤਾਂ ਮਾਰੀਆਂ ਨੇ ਕੁੱਟ ਕੁੱਟ ਤੇ ਨਾ ਬੁਰਾ ਹਾਲ ਕੀਤਾ ਨਾ ਤੇ ਨੂੰਹ।
ਉੱਥੇ ਹੀ ਦੂਸਰੇ ਪਾਸੇ ਹਸਪਤਾਲ ਵਿੱਚ ਜੇਰੇ ਇਲਾਜ ਸੁਰਜੀਤ ਸਿੰਘ ਜਾਣਕਾਰੀ ਦਿੰਦਿਆਂ ਹੋਇਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਨਾਮ ਕੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਕੰਧਾਵਲੀ ਦੀ ਜੀ।
ਕੰਧਾ ਵਾਲੇ?
ਹਾਂਜੀ ਜੀ।
ਤੇ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਮਮਦੋਟ ਜੀ।
ਜਿਹੜੀ ਲੜਾਈ ਹੋਈ ਕੁੱਟਮਾਰ ਦੀ ਵੀਡੀਓ ਵੀ, ਕੀ ਮਸਲਾ ਹੈ?
ਸਾਡੀ ਜੀ ਪਿਓ ਦੀ ਜ਼ਮੀਨ ਆ ਸਾਂਝੀ, ਸਾਡੀ ਜ਼ਮੀਨ ਆ ਵਿੱਚ ਸਾਡੀ ਜ਼ਮੀਨ ਤੇ ਮੋਟਰ ਸਾਂਝੀ ਦੇ ਵਿੱਚ ਆ।
ਕਿੰਨੀ ਜ਼ਮੀਨ ਹੈ ਤੁਹਾਡੀ?
ਚਾਰ ਕਨਾਲਾਂ ਸਾਡੇ ਚਾਰ ਭਰਾਵਾਂ ਕੋਲ ਆ।
ਅੱਛਾ।
ਤੇ ਅਸੀਂ ਕਦਾ ਕੋਰਟ 'ਚ ਕੇਸ ਲਾਇਆ ਜੀ ਵੀ ਅਸੀਂ ਕਦਾ ਮੋਟਰ ਕਦਾ ਬੰਦ ਪਈ ਸੀ ਤੇ ਅਸੀਂ ਆਖਿਆ ਵੀ ਆਪਾਂ ਸਾਂਝੀ ਕੋਰਟ ਫੈਸਲਾ ਜੋ ਕਰੇਗਾ ਆਪਾਂ ਨੂੰ ਮਨਜ਼ੂਰ ਹੈ।
ਹੂੰ ਹੂੰ।
ਆਪਾਂ ਕਿਵੇਂ ਪਏ ਇੱਕ ਇਹਨੇ ਮੋਟਰ ਪਹਿਲਾਂ ਪੱਟ ਕੇ ਆਪ ਧੱਕੇ ਤੋੜੇ ਨਾਲ ਲੈ ਗਿਆ, ਮੋਟਰ ਪੱਟ ਕੇ ਸਾਰਾ ਕੁਛ ਆਪ ਘਰੇ ਰੱਖ।
ਕੌਣ ਕੌਣ ਲੈ ਗਿਆ ਸੀ?
ਇਹ ਸਵਾਰਾ ਸਿੰਘ ਭਰਾ ਜੀ।
ਭਰਾ ਤੁਹਾਡਾ? ਅੱਛਾ।
ਉਹ ਸਾਰਾ ਮੋਟਰ ਲੈ ਗਿਆ ਘਰ ਪੱਟ ਕੇ, ਅਸੀਂ ਤਾਂ ਵੀ ਨਹੀਂ ਬੋਲੇ ਆ। ਹੁਣ ਅੱਜ ਸਵੇਰੇ 9 ਵਜੇ ਕਦਾ ਅਸੀਂ ਘਰ ਕਿਸੇ ਖੇਤਰ ਗਏ, ਝੋਨਾ ਲਗਾ ਰਹੇ ਸੀ ਕਿਸੇ ਦਾ।
ਖੇਤਾਂ 'ਚ ਕੰਮ ਕਰਦੇ ਪਏ?
ਹਾਂਜੀ। ਤੇ ਇਹ ਛੋਟਾ ਭਰਾ ਕਦਾ ਦੁੱਧ ਪਾ ਕੇ ਆਇਆ, ਇਹਨੇ ਕਿਹਾ ਵੀ ਤੂੰ ਖੂਹੀ ਨਾ ਨੱਪ, ਆਪਣਾ ਕੋਰਟ ਚ ਘਾਲੇ, ਫੈਸਲਾ ਨਹੀਂ ਹੋਇਆ ਤਾਂ ਆਪਣੀ ਅਗਲੀ ਤੇ ਅਗਲੇ ਮਹੀਨੇ ਤਰੀਕ ਹੈਗੀ ਹੈ, ਜੋ ਫੈਸਲਾ ਹੋਵੇ ਤਾਂ ਆਪਾਂ ਨੂੰ ਮਨਜ਼ੂਰ ਹੈ, ਤੂੰ ਖੂਹੀ ਨਾ ਨਾਪੇ। ਕਹਿੰਦਾ ਮੈਂ ਖੂਹੀ ਨੱਪਣੀ ਹੈ। ਇਹ ਆ ਕੇ ਸਾਨੂੰ ਡਾਂਗਾ ਸੋਟੇ ਤੇ ਬੜਾ ਕੁਛ ਲਿਆਂਦਾ ਚੁੱਕ ਕੇ, ਇਹ ਗਲ ਪੈ ਗਿਆ ਤੇ ਅਸੀਂ ਦੂਰੋਂ ਭੱਜ ਕੇ ਛਡਾਉਣ ਵਾਸਤੇ ਆਏ ਆ ਵੀ ਉਹਨੂੰ ਇਕੱਲੇ ਨੂੰ ਮਾਰ ਦੇਣਗੇ, ਤੇ ਆ ਕੇ ਸਾਨੂੰ ਆ ਕੇ ਇੱਟਾਂ।
ਕੁੱਟ ਕਿਹਦੇ ਰਾਤ ਕਿਹਨੂੰ ਕੁੱਟ ਰਿਹਾ ਸੀ?
ਤੇ ਪਰਮਜੀਤ ਨੂੰ ਕੁੱਟ ਰਹੇ ਜੀ ਆ ਬਹੁਤ।
ਤੁਹਾਡਾ ਹੈਂਡੀਕੈਪ ਭਰਾ?
ਹਾਂਜੀ, ਇੱਕ ਹੈ ਇੱਕ ਲੱਤ ਤੋਂ ਕਮਜ਼ੋਰ, ਬਿਲਕੁਲ ਹੀ ਜ਼ੀਰੋ ਹੈ।
ਹੈਂਡੀਕੈਪ ਹੈ?
ਹਾਂਜੀ।
ਉਹਨੂੰ ਕੁੱਟਦੇ ਪਏ ਖੇਤਾਂ ਦੇ ਵਿੱਚ?
ਹਾਂਜੀ। ਹਾਂਜੀ, ਚਾਰ ਉਹਦੇ ਕੁੜੀਆਂ ਆ ਤੇ ਜੀ ਉਹਨੂੰ ਇਕੱਲੇ ਨੂੰ ਬੱਚੇ ਨੇ ਕਹਿੰਦੇ ਕੋਲ ਰੋਂਦੇ ਵੀ ਛਡਾਉਂਦੇ ਸੀ ਤੇ ਕਹਿੰਦਾ ਉਹਨਾਂ ਕੋਲ ਨਹੀਂ ਅਟਕਰੇ, ਉਹਨੂੰ ਕੁੱਟ-ਕੁੱਟ ਕੇ ਮਾਰ ਦੇਣ ਲੱਗੇ ਸੀ, ਅਸੀਂ ਆ ਕੇ ਛਡਾਇਆ ਹੈ ਜੀ। ਆ ਗਿਆ ਮੈਨੂੰ ਤੇ ਇੱਟਾਂ ਮਾਰਨ ਮੈਨੂੰ ਲੱਗ ਪਿਆ। ਸਾਰੇ ਪਰਿਵਾਰ ਸਾਨੂੰ ਪੰਜਾਂ ਚਾਰਾਂ ਜੀਆਂ ਨੂੰ ਚੰਗੀ ਤਰ੍ਹਾਂ ਕੁੱਟ ਮਾਰ ਕੇ ਘਰ ਗਏ ਆ।
ਤੁਹਾਡੇ ਕੋਲ ਵੀਡੀਓ ਵੀ ਹੈਗੀ?
ਹਾਂਜੀ।
ਵੀਡੀਓ ਮੌਕੇ ਤੇ ਬਣੀ ਹੈ ਤੁਹਾਡੇ
ਹਾਂਜੀ, ਵੀਡੀਓ ਸਾਡੇ ਕੋਲ ਮੌਕੇ ਤੇ ਹੈਗੀਆਂ ਆ ਜੀ, ਜੋ ਜਿਵੇਂ ਧੱਕਾ ਸਾਡੇ ਨਾਲ ਕਰ ਰਹੇ ਨੇ।
ਜਿਹੜੇ ਕੁੱਟਮਾਰ ਕਰ
ਬਿਲਕੁਲ ਵੀਡੀਓ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਕੱਪੜੇ ਸਾਰੇ ਬੀਬੀਆਂ ਦੇ ਨਾਲ ਪਾੜ ਦਿੱਤੇ ਨੇ ਤਿੰਨਾਂ ਚਾਰਾਂ ਪਿਓ ਪੁੱਤਰਾਂ ਨੇ, ਪੰਜਾਂ ਜਣਿਆਂ ਨੇ।
ਹੁਣ ਜਿਹੜੀ ਜਾਂਚ ਨਿਰਪੱਖ ਨਾਲ ਹੋਣੀ ਚਾਹੀਦੀ ਪੁਲਿਸ ਵੱਲੋਂ?
ਹਾਂਜੀ।
ਜਿਹੜੀ ਜਾਂਚ ਪੁਲਿਸ ਵੱਲੋਂ ਨਿਰਪੱਖ ਨਾਲ ਹੋਣੀ ਚਾਹੀਦੀ ਕੋਈ ਪੁਲਿਸ?
ਹਾਂਜੀ ਜੀ, ਬਿਲਕੁਲ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ।
ਠੀਕ, ਉਹਦੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਇੰਨਾ ਇੰਨਾ ਧੱਕਾ ਬਹੁਤ ਸਾਡੇ ਨਾਲ ਕੀਤਾ ਕਦਾ।
ਵਾਹ।
ਅਸੀਂ ਤਾਂ ਜਦੋਂ ਕੋਰਟ 'ਚ ਕੇਸ ਹੈਗਾ ਸੀ, ਆਪਾਂ ਲੜਨਾ ਹੀ ਨਹੀਂ ਕਿਸੇ ਤਰ੍ਹਾਂ ਦਾ ਵੀ। ਉਹ ਧੱਕੇ ਨਾਲ ਸਾਡੇ ਕਿੱਲਾ ਵਾੜ ਚੱਲ ਕੇ ਸਾਡੇ ਘਰ ਗਲ ਜਾ ਕੇ ਪਏ ਆ।
ਠੀਕ।
ਸਾਡੇ ਇਹਨਾਂ ਸਭ ਕੁਛ ਨਾ ਗੇਟ ਗੂਟ ਭੰਨ ਦਿੱਤੇ ਨੇ, ਟੋਕੇ ਕਾਪੀਆਂ ਕਾਪੇ ਕੁਪੇ ਲਿਜਾ ਕੇ ਨਾ। ਇਹਦੇ ਮੁੰਡੇ ਹੈਗੇ ਸੀ ਤਿੰਨ ਚਾਰ, ਕੋਈ ਆਪ ਹੈਗੇ ਸੀ ਨਾਲ ਉਹਨਾਂ ਬੀਬੀਆਂ ਹੈਗੀਆਂ, ਸਾਰਿਆਂ ਨਾਲ ਬਹੁਤ ਜ਼ਿਆਦਾ ਹੱਦ ਨਾਲ ਜ਼ਬਰ।
ਹਮਲਾ ਕਰਦਾ।
ਰਾਹ ਰਸਤਾ ਸਾਡਾ ਕੋਈ ਲੰਘਣ ਨੂੰ ਸਾਂਝੀ ਜ਼ਮੀਨ ਹੈ, ਇੱਟਾਂ ਵਾਲਾ ਰਸਤਾ ਹੈ, ਘਰ ਤੱਕ ਜਾਂਦਾ ਹੈ।
ਠੀਕ।
ਅੱਗੋਂ ਕਦਾ ਇੱਟਾਂ ਰੱਖ ਦਿੱਤੇ, ਜੋੜ ਦਿੱਤੇ, ਸਾਡਾ ਘਰ ਵੀ ਬਲੌਕ ਕਰ ਦਿੱਤਾ ਇਹਨਾਂ।
ਇਨਸਾਫ ਮਿਲਣਾ ਚਾਹੀਦਾ ਤੁਹਾਨੂੰ।
ਹਾਂਜੀ, ਬਿਲਕੁਲ ਸਾਨੂੰ ਇਨਸਾਫ ਸਾਨੂੰ ਚਾਹੀਦਾ।